ਨਹੀਂ ਰੋ ਆਇਆ ਨਹੀਂ, ਦੇਖੇ ਹੀ ਨਹੀਂ ਤੂੰ ਪਾਸੇ ਮੁੜ ਕੇ ਦੱਸ।
ਨਹੀਂ ਯਾਰ, ਇਹਨੂੰ ਤਾਂ ਅੱਜ ਵੇਖਿਆ ਆ। ਤੂੰ ਨਾ ਸਾਡੇ ਕੋਲ ਤਾਂ
ਹਾਂਜੀ।
ਕਿੰਨੇ ਦੀ ਹੋਊ ਕੰਮ ਯਾਰ?
ਤੁਸੀਂ ਮੰਗਣੀ ਹੈ ਜੀ। ਨਹੀਂ ਨਹੀਂ ਨਹੀਂ, ਤੁਸੀਂ ਮੰਗਣੀ।
ਇੱਕੋ ਹੀ ਹਾਂ ਤੂੰ ਐ ਕਹਿ ਵੀ ਹਾਂ ਨਹੀਂ ਫੜ ਕੇ ਲਿਆ ਜੋੜਨ ਸਾਲੇ, ਤੈਨੂੰ ਪਤਾ ਹੀ ਹੈ। ਦੂਰ ਆ ਯਾਰ ਕੰਮ, ਛੋਟੀ ਵਾਲੀ ਆ, ਪਤਲੀ ਆ ਯਾਰ, ਦੇਖਦਾ ਕੱਚੀ ਵੀ ਆ ਪਤਲੀ ਵੀ ਆ, ਮੈਂ ਤਾਂ ਐ ਲੈ ਜਾਣੇ ਫਿਰ।
ਨਹੀਂ ਯਾਰ, ਬਾਕੀ ਤੁਸੀਂ ਮੰਗਣੀ ਨਹੀਂ ਯਾਰ।
ਕਿੰਨੇ ਦੀ ਯਾਰ, ਕੋਈ ਵੇਚਣ ਵਾਲੀ ਗੱਲ ਕਰ ਯਾਰ।
ਨਹੀਂ, ਮੈਂ ਤਾਂ ਪੱਕੀ ਮੰਗ ਲਾ, ਮੈਂ ਤੈਨੂੰ ਵੇਚਣ ਵਾਲੀ ਦੱਸੀ ਆ।
ਤੈਨੂੰ ਉਹਦੀ ਫੜ ਕੇ ਤੂੰ ਪੱਕੀ ਰਾਹ ਪਾ, ਮੈਂ ਫੜ ਕੇ ਉਹਦੀ ਰੱਸਾ ਮੂਹਰੇ ਲਾ ਲੂੰ ਯਾਰ।
ਆਹ ਖਾਮ ਲੈ ਜਾ।
ਛੋਟੀ ਆ ਪਤਲੀ ਐ, ਦੂਰ ਹੈ ਕੰਮ
ਸ਼ਕੀਨੀਆਂ ਹੀ ਵੇਖ ਲੈ ਕਲੀਆਂ, ਸ਼ਕੀਨੀਆਂ ਵੀ ਦੇਖ ਯਾਰ, ਹਜੇ ਕੱਚੀ ਆ, ਬਣਾਉਗੇ ਬਈ ਯਾਰ।
ਯਾਰ। ਕੱਲੀ ਸ਼ਕੀਨੀ ਵੀ ਨਹੀਂ ਵੀਰੇ, ਦੁੱਧ ਵੀ ਚੋਣਾ, ਵਜੂਦ ਵੀ ਦੇਖਣਾ। ਹਜ਼ਾਰ ਕਿਲੋਮੀਟਰ ਜਾਣੀ ਨੇ, ਜਾਂਦੀ ਦਾ ਤੀਜਾ ਹਿੱਸਾ ਤਾਂ ਰਹਿ ਜਾਂਦਾ ਬੰਦਾ, ਤੀਜਾ ਹਿੱਸਾ ਬੰਦੇ ਦਾ ਰਹਿ ਜਾਂਦਾ।
ਨਹੀਂ, ਉਹ ਤਾਂ ਕਿੱਧਰ ਜਾਣਾ।
ਆਹ ਹੋਰ ਕਰ ਦੇਣਾ।
ਨਹੀਂ
ਬੋਲੀ ਬੋਲੀ ਕਿੰਨੇ ਫਿਰ?
ਨਹੀਂ, ਬੋਲਤੀ ਮੈਂ ਤਾਂ ਬਸ।
ਕਿੰਨੇ ਦੀ ਲੈ ਯਾਰ,
ਹਾਂ, ਨਹੀਂ ਦੌੜ ਖਾਂ ਕੇ
ਐ ਲੈ ਜਾਣਾ ਯਾਰ, ਕੱਚੀ ਪੀਲੀ ਗੱਲ ਨਹੀਂ।
ਨਹੀਂ
ਦੇਖ
ਨਹੀਂ
ਕਿੰਨੇ ਦੀ, ਕਿੰਨੇ ਦੀ ਬੋਲੀ ਕਰ?
ਜਮਾ ਜਸ ਨੋ ਵਾਲੀ ਗੱਲ ਦੱਸ ਦੇ। ਸਾਡੇ ਲਿਖੀ ਦੇ ਤੇਰੇ ਵਾਸਤੇ ਜੇ ਲੈਣੀ ਨਹੀਂ ਹੁੰਦੀ, ਨਹੀਂ ਹੁੰਦੀ।
ਅੰਦਰ ਵੜ ਜਾ ਰਹੀ ਤੈਨੂੰ ਐਵੇਂ ਕੱਚੀ ਪੀਲੀ ਕਹਿੰਦੇ ਨੇ, ਅੰਦਰ ਵੜ ਰਹੀ ਤੇ ਵਿੱਚ। ਹਾਂ ਵੀ ਕਿੰਨੇ ਦੀ ਲੈ ਲਈਏ? ਬੋਲੀ ਕਰ।
ਕੱਚੀ ਜ਼ਿਆਦਾ ਨਹੀਂ।
ਉਹ ਤਾਂ ਤੇਰੇ ਸਾਹਮਣੇ ਹੈ
मैं जिसके अंदर लगती है।
ਯਾਰ, ਕਿਉਂ ਤੇਰਾ ਦਿਮਾਗ ਹੱਲਿਆ?
ਕੱਚੀ ਹੈ।
ਆਏ ਆਏ ਤੇ ਆਏ ਦੇ ਨਹੀਂ ਹੈ, ਐਸੇ ਐਸੇ ਕਹਿੰਦਾ ਵੀ ਆਉਣ ਦੇ। ਦੇਖ ਬਾਈ, ਜਿਵੇਂ ਕਿਹਾ ਤੂੰ ਫੜ ਕੇ ਕਰ ਪਾ ਕਰਾ ਪਾਸਾ। ਠੀਕ ਹੈ, ਗਲਤ ਨਹੀਂ ਕਿਹਾ। ਥੋੜੀ ਤੇਜ਼ ਵੀ ਆ ਘਰ।
ਬਣੂਗੀ ਬਾਈ, ਕੱਚੀ ਆ ਹਜੇ।
ਠੀਕ ਹੈ ਬਈ, ਗਲਤ ਨਹੀਂ ਹੈ, ਗਲਤ ਨਹੀਂ ਕਿਹਾ, ਠੀਕ ਆ, ਹੋਣ ਦੇ।
ਡਰਦੀ ਆ ਉੱਪਰ ਘਰੋਂ ਬਾਹਰ ਕੱਢੀ ਨਹੀਂ, ਕਰਕੇ ਡਰਦੀ ਆ ਤੈਨੂੰ।
ਉਹ ਭਰਾਵਾ ਜਿਵੇਂ ਕਿਹਾ ਤੈਨੂੰ ਹੋਣ ਦੇ, ਹੋ ਜਾਣ ਦੇ।
ਨਹੀਂ ਹੁੰਦੀ ਬਈ ਯਾਰ, ਨਹੀਂ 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 ਨਹੀਂ, ਜਿਹੜੀ ਗੱਲ ਤੈਨੂੰ ਕਹਿਤੀ ਤੂੰ ਕਹੀ ਨਹੀਂ ਹੈ।
ਠੀਕ ਹੈ। ਕਿੰਨੇ ਦੀ ਐਂਡ ਕਿੰਨੇ ਦਾ ਹੁੰਦਾ? ਕਿੰਨੇ ਦੀ ਹੁੰਦੀ ਐਂਡ?
ਤੂੰ ਮੰਗਣੀ ਹੈ, ਮੈਂ ਤਾਂ ਐਂਡ ਕਹਿ ਤਾ ਤੈਨੂੰ।
ਐਂਡ ਕਿੰਨੇ ਦੀ ਆ? ਨਮੇੜ ਕੇ ਗਏ ਤੂੰ, ਨਮੇੜ ਕੇ ਅੰਦਰ ਵੜ ਜਾ, ਵੇਚਣੀ ਹੈ ਅੰਦਰਲੇ ਪਾਸੇ ਹੋ।
ਨਹੀਂ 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 ਹੁੰਦੀ ਬਈ, ਨਹੀਂ ਹੁੰਦੀ, ਨਹੀਂ ਹੁੰਦੀ।
ਗਲਤ ਨਹੀਂ ਕਿਹਾ, ਬਹੁਤ ਲਾਉਂਦੇ, ਅਸੀਂ ਵੀ ਲਾਵਾਂਗੇ ਰੁਪਈਏ ਦਾ, ਜਿੰਨਾ ਚਿਰ ਤੇਰੇ ਕੋਲ ਧਨ ਖੜਾ ਉਹਨਾਂ ਚਿਰ ਤਾਂ ਲਾਵਾਂਗੇ, ਪਰ ਜੇ ਕੋਈ ਗੱਲ ਰਾਹ ਪਾ ਨਿਮੇੜ ਕੇ ਦੱਸ।
ਬਹੁਤ ਲਾਈ ਜਾਂਦੇ ਬਈ, ਨਹੀਂ ਹੁੰਦੀ, ਨਹੀਂ ਹੋਣੀ ਨਹੀਂ। ਮੈਂ ਤਾਂ ਰਾਹੀ ਪਾਤੀ ਬਸ, ਇਹ ਦੂਰਾ ਕੀ ਪਾਉ। ਨਹੀਂ ਨਹੀਂ ਨਹੀਂ, ਖਰਚਾ ਪੈਂਦਾ ਬਾਈ, ਸਾਨੂੰ ਵੀ ਪਿਆ।
ਇੰਨੇ ਕੁ ਦਾ ਭਾਈ ਕੰਮ ਅੱਠ ਹਜ਼ਾਰ ਰੁਪਏ ਦਾ ਸਾਨੂੰ ਖਰਚਾ ਪੈ ਜਾਂਦਾ। ਹਾਂ ਹਾਂ, ਬੋਲੀ ਕਰ ਫਿਰ ਨਿਬੇੜੀ ਕਰਾ।
ਨਹੀਂ ਬਈ, ਨਿਮੇੜਤੀ ਮੈਂ ਤਾਂ ਹੁਣ।
ਕਿੰਨੇ ਦੀ, ਕਿੰਨੇ ਦੀ ਵੱਡੇ ਵੀਰ, ਕਿੰਨੇ ਦੀ? ਹਾਂ ਜਾਂ ਨਾ?
ਸਾਡੇ ਰਿਖੀ ਦੀ ਕਹਿਤੀ ਤੈਨੂੰ, ਹਾਂ ਨਹੀਂ
ਸਾਡੇ ਦੀ, ਸਾਡੇ ਹੀ ਨਾ ਤੂੰ ਤੋਲੇ ਤੋਲੇ ਇੱਕ ਤੋਲੇ ਦੇ ਦੋ ਤੋਲਿਆਂ ਦੀ ਕੀਮਤ ਮੰਗੀ ਹੈ ਨਾ, ਕਿਉਂ ਵੀ ਹੈ ਸਿਓ ਨਹੀਂ ਹੈ, ਪਰ ਵੇਟ ਜ਼ਿਆਦੇ ਪਾਈ ਬੈਠਾ ਬੇਟੇ।
ਕੌਣ ਭਾ ਵੀ ਕਿਤੇ ਚੌਂਕ ਵੇਖ ਬੱਚੀ ਦੀ ਹੈ। ਹਾਂ, ਨਹੀਂ ਨਹੀਂ ਮੰਗਦਾ। ਨਹੀਂ ਨਹੀਂ, ਜ਼ਿਆਦਾ ਨਹੀਂ ਪਏ।
ਕਿੰਨੇ ਦਾ ਹੋ ਯਾਰ ਇਹ ਕੰਮ ਐਂਡ ਬਈ ਯਾਰ ਕਰਨਾ ਪੈਂਦਾ ਜੀ, ਜੇ ਤਾਂ ਉਹਦਾ ਕਰਨਾ ਹੀ ਪਊ।
ਆ ਭਾ ਕੌਣ ਕਰਦਾ? ਹੂੰ ਨਹੀਂ, ਤੂੰ ਮੰਗਣੇ ਪੈ ਦਸ ਤੈਨੂੰ ਨਿਮੇੜਤਾ ਮੈਂ ਤਾਂ ਕੰਮ ਹੈ।
ਮੈਂ ਕਹਿੰਦਾ ਕੁੰਡੇ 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 ਦੀ ਕਹਿ ਤੈਨੂੰ ਕਰ ਦੇਣਾ ਯਾਰ,
ਉਹ ਉੱਥੇ ਕਿੱਥੇ ਹੁੰਦੀ ਹੈ, ਸੁਣ ਲਿਆ ਮੈਂ।
ਕੋਈ ਹੋਰ ਖਮਾ ਖਮਾ ਦੀ ਕਹਦਾ ਯਾਰ।
ਇਹ ਕੀ ਕਹਿੰਦਾ?
ਸਾਡੇ ਰਿਖੀ ਦਾ ਰਿਖੀ ਦੇ ਚੱਕਰਾਂ 'ਚ ਹੈ।
ਨਹੀਂ ਬਈ, ਨਹੀਂ ਯਾਰ,
ਹਾਂ, ਆਪਾਂ ਦੂਰਾ ਕੰਮ ਅੱਠ ਹਜ਼ਾਰ ਖਰਚ।
ਉਹ ਨਹੀਂ ਬਈ ਯਾਰ, ਆਪ ਨੂੰ ਕੋਈ ਆਪਦੀ ਵੀ ਨਹੀਂ ਆਈ
ਜਾਇਜ਼ ਕਰਕੇ ਤੜਕੇ
ਵੱਡੇ ਭਰਾ ਆਪਾਂ ਤਾਂ ਦੇਖ
ਹੈ, ਕੀ ਫਾਇਦਾ ਐਵੇਂ।
ਉਹ ਤਾਂ ਤੂੰ ਆਦੀ ਭੁਗਤੀ ਦੇਣੀ ਆ,
ਤੂੰ ਦੇਖਣੀ ਹੈ ਭੁਗਤੀ ਦੇਖਣੀ ਹੈ ਤਾਂ ਵੀ ਜਿੰਨਾ ਹੈਗਾ
ਹਾਂ,
ਜਿੰਨਾ ਕੁ ਦਾ ਧਨ ਹੈਗਾ ਉਹਨੇ ਦੇ ਦੇ।
ਨਹੀਂ ਚੱਲ ਕੋਈ ਨਹੀਂ, ਆਪਦੇ ਚ ਬਹੁਤ ਆ, ਤੁਸੀਂ ਬਹੁਤ ਲਾਤੇ।
ਉਹਨੇ ਤੈਨੂੰ ਬਈ।
ਫੋਨ ਚਾਲੂ ਨਹੀਂ ਨਹੀਂ ਪੱਤੀ ਹੈ ਕੱਚੀ
ਠੀਕ, ਚਲੋ ਜੀ।
ਕੋਈ ਗੱਲ ਨਹੀਂ।
ਹੁੰਦੀ ਹੈ।
ਨਹੀਂ ਨਹੀਂ, ਮੈਂ ਤੈਨੂੰ ਦੱਸਿਆ।
ਨਵੇੜ ਦੇ ਅੰਦਰ।
ਤੂੰ ਮੰਗਣੀ ਆ ਹੁਣ ਅੰਦਰ ਵੀ ਤੈਨੂੰ ਮੈਂ ਦੱਸਾਂ?
ਬਿਲਕੁਲ।
ਨਾ ਨਾ, ਅੰਦਰ ਨਹੀਂ ਮੈਂ ਦੱਸਦਾ।
ਤੈਨੂੰ ਐਂ ਕਿਹਾ ਆਹ ਹੋਰ ਕਰ ਦੇਣਾ ਯਾਰ।
ਇਹ ਤਾਂ ਰਹਿਣ ਹੀ ਦੇ ਕੋਈ।
ਕਿੰਨੇ ਦੀ ਫਿਰ, ਕਿਵੇਂ?
ਬਾਹਠ ਹਜ਼ਾਰ ਦੀ ਦੇਣੀ ਹੈ ਤੇ ਜੇ ਤਮਾਂ ਤਾਂ ਥਣ ਕੇ ਚਰਾਣੀ ਰਹਿਣ ਦੇ।
ਆਹ ਘੱਟ ਆ ਯਾਰ, ਦੇਖ।
ਕੋਈ ਫਾਇਦਾ ਨਹੀਂ।
ਗਲਤ ਨਹੀਂ।
ਨਹੀਂ ਨਹੀਂ, ਸਹੀ ਹੈ, ਮੈਂ ਕੋਈ ਗਲਤ ਕਹਿਣਾ?
ਸਹੀ ਹੈ ਫਿਰ, ਗਲਤ ਨਹੀਂ ਗਿਆ।
ਸਹੀ ਹੈ ਫਿਰ, ਮੈਂ ਤੈਨੂੰ ਕੋਈ ਗਲਤ ਕਦੋਂ ਕਹਿਣਾ?
ਕਿਹੜੀ?